ਅੱਜ ਦੋਰਾਹਾ ਚੋਂ ਲੰਘਦੀ ਸਰਹਿੰਦ ਨਹਿਰ ਨੇੜੇ ਰੇਲਵੇ ਫਾਟਕਾਂ ਸਥਿਤੀ ਉਸ ਸਮੇਂ ਤਣਾਅਪੂਰਨ ਹੋ ਗਈ, ਜਦੋਂ ਇੱਕ ਪਾਸੇ ਨਹਿਰੀ ਵਿਭਾਗ ਦੇ ਅਫਸਰ ਅਤੇ ਕਾਮੇ ਤੇ ਦੂਸਰੇ ਪਾਸੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਨੇਤਾ ਇੱਕ ਦੂਜੇ ਦੇ ਸਾਹਮਣੇ ਡਟ ਗਏ। ਦੱਸਣਯੋਗ ਹੈ ਕਿ ਨਹਿਰੀ ਵਿਭਾਗ ਵੱਲੋਂ ਇਸ ਏਰੀਏ ਵਿੱਚ ਨਹਿਰ ਨੂੰ ਦੋਹਾਂ ਸਾਈਡਾਂ ਤੋਂ ਪੱਕਾ ਕਰਨ ਲਈ ਕੰਮ ਚੱਲ ਰਿਹਾ, ਜਿਸ ਦਾ ਕਿ ਯੂਨੀਅਨ ਦੇ ਨੇਤਾ ਵਿਰੋਧ ਕਰਦੇ ਆ ਰਹੇ ਨੇ। ਯੂਨੀਅਨ ਦੇ ਨੇਤਾਵਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਕਰਨ ਦੇ ਨਾਲ ਜੋ ਸਾਈਡਾਂ ਤੋਂ ਪਾਣੀ ਦਾ ਰਸਾਵ ਹੈ, ਉਹ ਘਟ ਜਾਵੇਗਾ, ਜਿਸ ਕਰਕੇ ਹਲਕੇ ਦੇ ਵਿੱਚ ਜੋ ਪਾਣੀ ਦਾ ਲੈਵਲ ਹੈ, ਵਾਟਰ ਟੇਬਲ ਨੀਚੇ ਚਲਿਆ ਜਾਵੇਗਾ। ਦੂਸਰੇ ਪਾਸੇ ਜਦੋਂ ਇਸ ਬਾਬਤ ਨਹਿਰੀ ਵਿਭਾਗ ਦੇ ਅਫਸਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹ ਨਹਿਰ ਨੂੰ ਚੌੜਾ ਕਰ ਰਹੇ ਨੇ ਤੇ ਨਾਲ ਹੀ ਸਾਈਡਾਂ ਪੱਕੀਆਂ ਕਰ ਰਹੇ ਨੇ। ਨਹਿਰ ਨੂੰ ਚੌੜਾ ਕਰਨ ਦੇ ਨਾਲ ਸੈਂਟਰ ਦੇ ਵਿੱਚੋਂ ਨਹਿਰ ਦਾ ਜੋ ਸਰਫੇਸ ਏਰੀਆ ਉਹ ਵੱਧ ਜਾਵੇਗਾ ਤੇ ਜਿਸ ਕਰਕੇ ਸੈਂਟਰ ਦੇ ਵਿੱਚੋਂ ਪਾਣੀ ਰਸਾਵ ਵੱਧ ਜਾਵੇਗਾ, ਜਿਸ ਕਰਕੇ ਵਾਟਰ ਟੇਬਲ ਉੱਚਾ ਹੋ ਜਾਵੇਗਾ। ਪ੍ਰਸ਼ਾਸਨ ਅਤੇ ਪੁਲਿਸ ਅਫਸਰ ਮੌਕੇ ਤੇ ਪੁੱਜ ਗਏ। ਇਸ ਮੌਕੇ ਤਹਿਸੀਲਦਾਰ ਪਾਇਲ ਅਤੇ ਐਸਐਚਓ ਦੋਰਾਹਾ ਵੱਲੋਂ ਦੋਹਾਂ ਧਿਰਾਂ ਨੂੰ ਸ਼ਾਂਤ ਕੀਤਾ ਗਿਆ ਅਤੇ ਗੱਲਬਾਤ ਰਾਹੀਂ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਆਓ ਸੁਣਦੇ ਹਾਂ ਕਿ ਇਸ ਮਸਲੇ ਦੇ ਉੱਪਰ ਦੋਹਾਂ ਧਿਰਾਂ ਦਾ ਕੀ ਕਹਿਣਾ ਹੈ।
ਅੱਜ ਮੈਂ ਇੱਕ ਮਿੰਟ ਸਾਹਿਬ, ਮੇਰੀ ਹੁਣ ਸੁਣ, ਮੈਂ ਗੱਲ ਕਰ ਰਿਹਾ, ਮੇਰੀ ਸੁਣ ਲਿਓ। ਠੀਕ ਹੈ, ਤੁਸੀਂ ਅੱਜ ਇੱਥੇ ਦਾ ਕਰਨ ਆਏ ਹੋ, ਸਾਨੂੰ ਵੀ ਪਤਾ ਇੱਥੇ ਦਾ ਤੁਸੀਂ ਕਰਨ ਆਏ ਹੋਵੋਗੇ। ਇਹ ਤੁਸੀਂ ਨਾ ਇੱਕ ਲੋਕਾਂ ਨੂੰ ਸਿਰਫ ਚੌਂਬੜ ਲਾ ਕੇ ਦੇਖ ਰਹੇ ਹੋ ਵੀ ਇਹ ਉੱਠਦੇ ਨੇ ਕਿ ਜਾਗਦੇ ਨੇ ਕਿ ਨਹੀਂ ਜਾਗਦੇ, ਪਰ ਅਸੀਂ ਵੀਰੇ ਸੁੱਤੇ ਹੀ ਨਹੀਂ ਹੈਗੇ, ਅਸੀਂ ਜਾਗਦੇ ਹਾਂ। ਅਸੀਂ ਆਪਣੇ ਜਵਾਕਾਂ ਦਾ ਭਵਿੱਖ ਬਿਲਕੁਲ ਖਤਮ ਨਹੀਂ ਹੋਣ ਦੇਵਾਂਗੇ। ਠੀਕ ਹੈ, ਤਹਿਸੀਲਦਾਰ ਸਾਹਿਬ ਬੈਠੇ ਨੇ, ਖੜੇ ਨੇ, ਐਸਐਚਓ ਸਾਹਿਬ ਖੜੇ ਨੇ। ਸਾਨੂੰ ਜਿਸ ਤਰ੍ਹਾਂ ਤੁਸੀਂ ਕਰਨਾ ਚਾਹੁੰਦੇ ਹੋ ਕਰ ਲਓ, ਪਰ ਜਿੰਨਾ ਚਿਰ ਅਸੀਂ ਜਿਉਂਦੇ ਹਾਂ ਓਨਾ ਚਿਰ ਅਸੀਂ ਆਪਣੇ ਜਵਾਕਾਂ ਨੂੰ ਬਿਲਕੁਲ ਨਹੀਂ ਉਹਨਾਂ ਦਾ ਅੱਗਾ ਨਹੀਂ ਮਰਨ ਦੇਵਾਂਗੇ। ਅਸੀਂ ਇਹ ਚੀਜ਼ਾਂ ਬਿਲਕੁਲ ਪੱਕੀਆਂ ਨਹੀਂ ਹੋਣ ਦੇਵਾਂਗੇ।
ਖੜ੍ਹੇ ਹਾਂ ਸਰਹਿੰਦ ਕਨਾਲ ਦੇ ਉੱਪਰ, ਜਿੱਥੇ ਕਿ ਨਹਿਰੀ ਵਿਭਾਗ ਵੱਲੋਂ ਨਹਿਰ ਦੀ ਪਟਾਈ ਕੀਤੀ ਜਾ ਰਹੀ ਹੈ। ਇਸ ਮਕਸਦ ਲਈ ਪਟਾਈ ਕੀਤੀ ਜਾ ਰਹੀ ਹੈ ਕਿ ਨਹਿਰ ਜੋ ਹੈ ਪੱਕੀ ਕੀਤੀ ਜਾਣੀ ਹੈ, ਜਿਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਨੇਤਾ ਇਸ ਗੱਲ ਦਾ ਵਿਰੋਧ ਕਰ ਰਹੇ ਨੇ। ਉਹਨਾਂ ਦਾ ਕੀ ਕਹਿਣਾ ਇਸ ਮਸਲੇ ਦੇ ਉੱਪਰ, ਕਿਉਂ ਵਿਰੋਧ ਕਰ ਰਹੇ ਨੇ, ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਪ੍ਰਧਾਨ ਜੀ, ਕੀ ਨਾਂ ਜੀ ਤੁਹਾਡਾ?
ਮੈਂ ਗੁਰਜੀਤ ਸਿੰਘ, ਬਲਾਕ ਪ੍ਰਧਾਨ ਦੋਰਾਹਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜੀ।
ਹਾਂਜੀ, ਕਿਸ ਗੱਲ ਦਾ ਵਿਰੋਧ ਹੋ ਰਿਹਾ ਜੀ?
ਗੱਲ ਜੀ ਜਿਹੜੇ ਆਪ ਤੁਸੀਂ ਦੇਖ ਹੀ ਰਹੇ ਹੋ ਆਪਣਾ ਨਹਿਰ ਦੇ ਉੱਪਰ ਜਿਹੜੇ ਹਿਸਾਬ ਨਾਲ ਮਸ਼ੀਨਾਂ ਚੱਲ ਰਹੀਆਂ ਨੇ, ਇਹ ਨਹਿਰ ਨੂੰ ਪੱਕੀ ਕਰਨ ਜਾ ਰਹੇ ਨੇ ਔਰ ਆਲੇ ਦੁਆਲੇ ਦੇ ਤਕਰੀਬਨ ਸਾਨੂੰ 78 ਪਿੰਡਾਂ ਨੇ ਮਤਾ ਪਾ ਕੇ ਦਿੱਤਾ ਆ। ਜੇ ਕੱਲ੍ਹ ਸਾਡੀ ਮੀਟਿੰਗ ਹੋਈ, ਉਸ ਤੇ 78 ਪਿੰਡਾਂ ਦੇ ਬੰਦੇ ਪਹੁੰਚੇ ਸੀ। ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਇਹ ਨਹਿਰ ਬਿਲਕੁਲ ਪੱਕੀ ਨਹੀਂ ਹੋਣ ਦੇਣੀ। ਨਾਲ ਦੋਰਾਹਾ ਸ਼ਹਿਰ ਹੈ, ਇਹ ਸ਼ਹਿਰ ਦੇ ਨੁਮਾਇੰਦੇ ਨੇ ਵੀ ਸਾਨੂੰ ਕਿਹਾ ਵੀ ਅਸੀਂ ਨਹਿਰ ਨਹੀਂ ਪੱਕੀ ਹੋਣ ਦੇਣੀ ਔਰ ਕੱਲੇ ਕੱਲੇ ਵਾਸੀ ਦੀ ਇਹੀ ਆਵਾਜ਼ ਹੈ ਵੀ ਇਹ ਆਪਣਾ ਅਸੀਂ ਇਸ ਨਹਿਰ ਨੂੰ ਪੱਕਾ ਨਹੀਂ ਹੋਣ ਦੇਵਾਂਗੇ। ਜੇ ਇਹ ਨਹਿਰ ਪੱਕੀ ਹੁੰਦੀ ਹੈ ਤਾਂ ਸਾਡਾ ਜਿਹੜਾ ਪਾਣੀ ਦਾ ਗਰਾਊਂਡ ਲੈਵਲ ਦਾ ਆਪਣਾ ਹੈਗਾ ਉਹ ਨੀਵਾਂ ਚਲੇ ਜਾਊਗਾ ਜੀ।
ਦੂਸਰੇ ਪਾਸੇ ਜੋ ਅਫਸਰ ਖੜੇ ਨੇ ਮਹਿਕਮੇ ਦੇ, ਉਹਨਾਂ ਦਾ ਕਹਿਣਾ ਕਿ ਉਹ ਸਰਫੇਸ ਏਰੀਆ ਵਧਾਉਣਾ ਚਾਹੁੰਦੇ ਨੇ ਨਹਿਰ ਦਾ, ਨਹਿਰ ਨੂੰ ਚੌੜੀ ਕਰਨਾ ਚਾਹੁੰਦੇ ਨੇ, ਸਾਈਡਾਂ ਤੋਂ ਪੱਕੀ ਕਰਨਾ ਚਾਹੁੰਦੇ ਨੇ, ਜਿਸ ਕਰਕੇ ਜੋ ਪਾਣੀ ਦਾ ਮਤਲਬ ਪਰਕੂਲੇਸ਼ਨ ਜ਼ਿਆਦਾ ਥੱਲੇ ਨੂੰ ਹੋਊਗੀ।
ਦੇਖੋ ਜੀ, ਅਸੀਂ ਇਹਨਾਂ ਨਾਲ ਜਿਹੜੀ ਗੱਲਬਾਤ ਕੀਤੀ ਹੈ, ਤੁਸੀਂ ਵਧਾਓ ਆਪਣਾ ਏਰੀਆ, ਵਧਾਉਣਾ ਵਧਾ ਲਓ, ਪਰ ਅਸੀਂ ਇਹ ਨਹਿਰ ਕੱਚੀ ਰੱਖਣੀ ਚਾਹੁੰਦੇ ਆ। ਸਾਰਾ ਏਰੀਆ ਇਹ ਨਹਿਰ ਨੂੰ ਕੱਚੀ ਰੱਖਣਾ ਚਾਹੁੰਦਾ ਆ। ਇਹ ਕਿਸੇ ਇੱਕ ਪਿੰਡ ਦੇ ਕਿਸੇ ਵੀ ਨੁਮਾਇੰਦੇ ਸਾਨੂੰ ਦੱਸ ਦੇਣ ਵੀ ਜੇ ਕੋਈ ਚਾਹੁੰਦਾ ਹੋਏ, ਪਬਲਿਕ ਪ੍ਰਾਪਰਟੀ ਹੈ, ਪਬਲਿਕ ਨਹੀਂ ਚਾਹ ਰਹੀ ਵੀ ਇਹਨੂੰ ਪੱਕਾ ਕੀਤਾ ਜਾਏ, ਤਾਂ ਇਹ ਧੱਕੇ ਨਾਲ ਪੱਕਾ ਕਰਨਾ ਜਾ ਰਹੇ ਨੇ। ਸਾਨੂੰ ਪਤਾ ਵੀ ਜੇ ਇਹ ਨਹਿਰਾਂ ਪੱਕੀਆਂ ਹੋ ਗਈਆਂ, ਇਹਦੀਆਂ ਸਾਈਡਾਂ ਪੱਕੀਆਂ ਹੋ ਗਈਆਂ, ਤਾਂ ਜਿਹੜਾ ਜੋ ਅੱਜ ਦੇ ਕੱਲੀਆਂ ਸਾਈਡਾਂ ਕਹਿ ਰਹੇ ਨੇ, ਪਰ ਜੋ ਸਾਡੇ ਕੋਲ ਰਿਪੋਰਟਾਂ ਨੇ, ਇਹ ਥੱਲੇ ਵੀ ਪੱਕੀ ਹੋਣ ਜਾ ਰਹੀ ਹੈ।
ਅੱਛਾ ਜੀ।
ਜੇ ਸਾਈਡਾਂ ਹੀ ਪੱਕੀਆਂ ਕਰਦੇ ਨੇ, ਤੁਹਾਨੂੰ ਅਸੀਂ ਘੱਟੋ ਘੱਟ ਜ਼ਿਆਦਾ ਨਹੀਂ ਹਜ਼ਾਰਾਂ ਐਗਜ਼ਾਮਪਲ ਇਹੋ ਜਿਹੇ ਦੇ ਦਾਂਗੇ ਜਿੱਥੇ ਸਾਈਡਾਂ ਪੱਕੀਆਂ ਹੋਈਆਂ ਔਰ ਉੱਥੇ ਅੱਜ 5-7 ਸਾਲ 10 ਸਾਲਾਂ ਦੇ ਵਿੱਚ ਜਿਹੜਾ ਉੱਥੋਂ ਦਾ ਵਾਟਰ ਲੈਵਲ ਹੈਗਾ ਆ, ਪਹਿਲਾਂ ਨਾਲੋਂ ਤਕਰੀਬਨ 50 ਤੋਂ 70 ਫੁੱਟ ਥੱਲੇ ਜਾ ਚੁੱਕਿਆ ਆ।
ਅੱਛਾ ਜੀ।
ਇਹ ਜੇ ਜੋ ਇੱਥੇ ਆ ਕੇ ਤਰਕ ਦੇ ਰਹੇ ਨੇ ਇਹ ਪਾਣੀ ਨਹੀਂ ਥੱਲੇ ਜਾਊਗਾ ਤਾਂ ਆਪਣਾ ਥੱਲਾ ਸਾਡਾ ਪੱਕਾ ਆ। ਥੱਲੇ ਤੁਸੀਂ ਦੇਖੋ ਕਿੰਨਾ ਕੁ ਤਾਂ ਪੱਥਰ ਪਿਆ ਹੋਇਆ।
ਹਾਂਜੀ।
ਤਕਰੀਬਨ ਜਦੋਂ ਪਹਾੜਾਂ 'ਚ ਬਾਰਿਸ਼ ਪੈਂਦੀ ਆ, ਉਦੋਂ ਗਾਰ ਨਾਲ ਇੱਥੇ ਆ ਕੇ ਜੰਮ ਜਾਂਦੀ ਹੈ। ਜਦੋਂ ਗਾਰ ਜੰਮ ਗਈ, ਅਸੀਂ ਆਪਣੇ ਖੇਤਾਂ 'ਚ ਕੱਦੂ ਕਰ ਦਈਏ, ਸਾਡਾ ਪਾਣੀ ਥੱਲੇ ਨਹੀਂ ਜਾਂਦਾ, ਤਾਂ ਇਹ ਨਹਿਰ ਦਾ ਪਾਣੀ ਕਿਵੇਂ ਥੱਲੇ ਚਲੇ ਜਾਊਗਾ?
ਹਾਂਜੀ। ਹਾਂਜੀ।
ਜਿਹੜੇ ਤਰਕ ਦੇ ਨੇ ਬੇਬੁਨਿਆਦ ਤਰਕ ਨੇ, ਕੋਈ ਇਹਨਾਂ ਦੇ ਉੱਪਰ ਕੋਈ ਅਮਲ ਕਰਨ ਵਾਲੀ ਗੱਲਬਾਤ ਨਹੀਂ। ਜੇ ਅਸੀਂ ਇਹਨਾਂ ਨੂੰ ਸਿਰਫ ਇੱਕੋ ਹੀ ਬੇਨਤੀ ਕਰਨਾ, ਤੁਸੀਂ ਨਹਿਰ ਚੌੜੀ ਕਰਨੀ ਆ ਕਰੋ, ਇਹਨੂੰ ਡੂੰਘੀ ਕਰ ਲਓ, ਜੇ ਇਹਨਾਂ ਵਾਟਰ ਲੈਵਲ ਵਧਾਉਣਾ ਇਹਨੂੰ ਡੂੰਘੀ ਕਰ ਲਓ।
ਬਿਲਕੁਲ।
ਤੁਸੀਂ ਚੌੜਾ ਕਰਨ ਦੀ ਬਜਾਏ ਇਹਨੂੰ ਡੂੰਘੀ ਕਰੋ, ਜਿੰਨਾ ਮਰਜ਼ੀ ਪਾਣੀ ਅੱਗੇ ਲੈ ਜਾਓ।
ਹਾਂਜੀ।
ਉਧਰਲੇ ਪਾਸੇ ਨੂੰ ਨਹੀਂ ਜਾਂਦੇ। ਨਹੀਂ ਜੀ, ਇਹਨਾਂ ਸਾਈਡਾਂ ਪੱਕੀਆਂ ਕਰਨੀਆਂ, ਅਸੀਂ ਆਹ ਕਰਨਾ ਉਹ ਕਰਨਾ, ਬਸ ਲੋਲੀਪੌਪ ਦੇ ਰਹੇ ਨੇ, ਇਸ ਤੋਂ ਉੱਪਰ ਕੁਝ ਨਹੀਂ ਹੈਗਾ ਜੀ।
ਕਿੰਨੇ ਮਤਲਬ ਏਰੀਏ ਦੀ ਨਹਿਰ ਪੱਕੀ ਕਰਨ ਜਾ ਰਹੇ ਨੇ ਜੀ?
ਇਹਨਾਂ ਮੁਤਾਬਕ ਤਾਂ ਜੀ ਰਾਮਪੁਰ ਪੁਲ ਤੱਕ ਹੈ, ਪਰ ਜੋ ਸਾਡੇ ਕੋਲ ਰਿਪੋਰਟ ਹੈ ਸਿਰੇ ਤੱਕ ਰੋਪੜ ਤੱਕ ਹੋਣ ਜਾ ਰਹੀ ਹੈ।
ਅੱਛਾ ਜੀ।
ਔਰ ਸਾਰੇ ਪਿੰਡ ਆਲੇ ਦੁਆਲੇ ਦੇ ਜਿੰਨੇ ਵੀ ਪਿੰਡ ਹੈਗੇ ਨੇ, ਤਕਰੀਬਨ 5-7 ਕਿਲੋ 10 ਕਿਲੋਮੀਟਰ ਦੇ ਏਰੀਆ ਦੇ ਵਿੱਚ ਜਿੰਨੇ ਪਿੰਡ ਪੈਂਦੇ ਨੇ, ਸਾਰਿਆਂ ਦੇ ਇੱਥੇ ਪਿੰਡਾਂ ਦੇ ਆਪਣਾ ਨਾਗਰਿਕ ਖੜੇ ਨੇ, ਸਾਰੇ ਇਸ ਗੱਲ ਦਾ ਵਿਰੋਧ ਕਰ ਰਹੇ ਨੇ ਵੀ ਅਸੀਂ ਇਸ ਨੂੰ ਬਿਲਕੁਲ ਵੀ ਪੱਕਾ ਨਹੀਂ ਹੋਣ ਦੇਵਾਂਗੇ।
ਮਤਲਬ ਤੁਸੀਂ ਇਸ ਗੱਲ ਲਈ ਯਕੀਨ ਆ ਤੁਹਾਨੂੰ ਵੀ ਇਹਦੇ ਨਾਲ ਵਾਟਰ ਟੇਬਲ ਜੋ ਆਪਣੇ ਏਰੀਏ ਦਾ ਉਹ ਨੀਚੇ ਜਾਵੇਗਾ?
ਬਿਲਕੁਲ ਜੀ ਬਿਲਕੁਲ, ਇਹ ਨੀਚੇ ਜਾਊਗਾ। ਔਰ ਜਿਹੜੇ ਆਪਣਾ ਗਰੀਬ ਪਰਿਵਾਰ ਨੇ, ਜਿਨ੍ਹਾਂ ਦੀਆਂ ਤਨਖਾਹਾਂ ਹੀ 8-8 10-10 ਹਜ਼ਾਰ ਨੇ, ਉਹ ਵਿਚਾਰੇ ਦੁਬਾਰਾ ਕਿੱਥੋਂ 2-2 3-300 ਫੁੱਟ ਡੂੰਘੇ ਬੋਰ ਕਰਾ ਲੈਣਗੇ? ਸਮਰਸੀਬਲ ਮੋਟਰਾਂ ਕਿੱਥੋਂ ਪਵਾ ਲੈਣਗੇ? ਲੱਖ ਰੁਪਏ ਕਿੱਥੋਂ ਲੈ ਕੇ, 10,000 ਤਨਖਾਹ ਵਾਲਾ, 8,000 ਤਨਖਾਹ ਵਾਲਾ, ਉਹ ਲੱਖ ਰੁਪਏ ਕਿੱਥੋਂ ਲੈ ਕੇ ਆਊਗਾ?
ਹਾਂਜੀ।
ਇਹ ਗਰੀਬ ਨੂੰ ਮਾਰਨ ਤੇ ਤੁਲੀਆਂ ਹੋਈਆਂ ਸਰਕਾਰਾਂ ਨੇ ਔਰ ਇਹ ਪੂਰਨ ਰੂਪ ਦੇ ਵਿੱਚ ਧੱਕਾ ਕਰ ਰਹੀਆਂ ਲੋਕਾਂ ਨਾਲ। ਜਦੋਂ ਲੋਕ ਹੀ ਨਹੀਂ ਚਾਹੁੰਦੇ, ਮੈਂ ਤੁਹਾਨੂੰ ਪਹਿਲਾਂ ਲੋਕਾਂ ਦੀ ਆਵਾਜ਼ ਹੈ ਵੀ ਇਹਨੂੰ ਪੱਕਾ ਨਾ ਕੀਤਾ ਜਾਏ, ਤਾਂ ਇਹ ਧੱਕੇ ਨਾਲ ਇਹ ਚੀਜ਼ਾਂ ਪੱਕੀਆਂ ਕਰਨਾ ਚਾਹੁੰਦੀਆਂ ਨੇ, ਕਿਉਂਕਿ ਇਹ ਆਪਣੇ ਜਿਹੜੇ ਇਹਨਾਂ ਦੇ ਆਪਣੇ ਵੱਡੇ ਵੱਡੇ ਫਾਰਮ ਨੇ ਉਹਨਾਂ ਦੇ ਵਿੱਚ ਇਹ ਪਾਣੀ ਪਹੁੰਚਾਉਣਾ ਚਾਹੁੰਦੇ ਨੇ, ਆਮ ਲੋਕਾਂ ਤੱਕ ਇਹਨਾਂ ਨੂੰ ਕੋਈ ਮਤਲਬ ਨਹੀਂ।
ਤੁਸੀਂ ਹੁਣ ਮਤਲਬ 2 ਘੰਟੇ ਤੋਂ ਲਗਾਤਾਰ ਗੱਲਬਾਤ ਕਰ ਰਹੇ ਹੋ, ਲੱਗਦਾ ਕਿ ਗੱਲਬਾਤ ਕੋਈ ਸਿਰੇ ਚੜੂਗੀ, ਅਫਸਰ ਤੁਹਾਡੀ ਗੱਲ ਮੰਨਣਗੇ ਕੋਈ?
ਦੇਖੋ ਜੀ, ਅਸੀਂ ਇਹਨਾਂ ਨੂੰ ਇੱਕੋ ਹੀ ਗੱਲ ਕਹੀ ਹੈ ਵੀ ਅਸੀਂ ਇਹਨਾਂ ਨਾਲ ਫੇਰ ਗੱਲ ਕਰਾਂਗੇ ਜੇ ਪਹਿਲਾਂ ਕੰਮ ਬੰਦ ਕਰਾਉਣਗੇ।
ਹਾਂਜੀ।
ਜੇ ਕੰਮ ਬੰਦ ਕਰਾਉਂਦੇ ਨੇ ਤਾਂ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ, ਨਹੀਂ ਤਾਂ ਅਸੀਂ ਇਹਨਾਂ ਨਾਲ ਕੋਈ ਗੱਲਬਾਤ ਵੀ ਨਹੀਂ ਕਰਾਂਗੇ। ਅਸੀਂ ਫਿਰ ਆਪਣੀ ਮੀਟਿੰਗ ਕਰਕੇ ਜੋ ਵੀ ਸਾਨੂੰ ਹਾਈ ਕਮਾਂਡ ਆਪਣਾ ਨਿਰਦੇਸ਼ ਦੇਊਗੀ ਉਹਦੇ ਅਨੁਸਾਰ ਅਸੀਂ ਚੱਲਾਂਗੇ।
ਅਗਲਾ ਐਕਸ਼ਨ ਮਤਲਬ ਤੁਹਾਡਾ, ਤੁਸੀਂ ਖੁਦ ਕੰਮ ਬੰਦ ਕਰਵਾਓਗੇ ਤੁਸੀਂ ਫਿਰ?
ਉਹ ਜਿਸ ਤਰ੍ਹਾਂ ਵੀ ਸਾਡੇ ਹਾਈ ਕਮਾਂਡ ਦਾ ਸਾਨੂੰ ਆਪਣਾ ਉੱਪਰੋਂ ਡਿਸੀਜਨ ਆਊਗਾ ਉਸ ਤਰ੍ਹਾਂ ਅਸੀਂ ਕਰਾਂਗੇ।
ਠੀਕ ਹੈ।
ਹਾਂਜੀ।
ਹਾਂਜੀ ਭਰਾ ਜੀ, ਆਪਣਾ ਕੀ ਨਾਂ ਤੇ ਕੀ ਡੈਜਿਗਨੇਸ਼ਨ ਹੈ ਜੀ?
ਮੈਂ Damandeep Singh, XEN canal Ropar headworks.
ਜਿਸ ਤਰ੍ਹਾਂ ਕਿ ਅੱਜ ਇੱਥੇ ਕਿਸਾਨ ਯੂਨੀਅਨ ਇਕੱਠੀਆਂ ਹੋਈਆਂ ਨੇ ਤੇ ਉਹਨਾਂ ਇਸ ਗੱਲ ਦੀ ਅਪੋਜ਼ ਕਰ ਰਹੇ ਨੇ ਕਿ ਜੋ ਨਹਿਰ ਆ ਪੱਕੀ ਕੀਤੀ ਜਾ ਰਹੀ ਹੈ, ਇਸ ਨਾਲ ਜੋ ਏਰੀਆ ਦੇ ਵਿੱਚ ਪਰਕੂਲੇਸ਼ਨ ਆਫ ਵਾਟਰ ਘਟ ਜੂਗੀ। ਇਹਦੇ ਬਾਰੇ ਤੁਹਾਡੇ ਟੈਕਨੀਕਲੀ ਕੀ ਵਿਚਾਰ ਨੇ?
ਦੇਖੋ ਜੀ, ਇੱਕ ਤਾਂ ਇਹਦੇ 'ਚ ਦੋ ਫੈਕਟਰ ਕੰਮ ਕਰਦੇ ਆ। ਇੱਕ ਤਾਂ ਕੰਟੈਕਟ ਏਰੀਆ ਜਿਹੜਾ ਪਾਣੀ ਦਾ, ਕੰਟੈਕਟ ਏਰੀਆ ਵੀ ਇੱਥੇ ਵੱਧ ਰਿਹਾ ਕਿਉਂਕਿ ਇਹਦੀ ਬੈੱਡ ਵਿਡਥ ਆ ਜਿਹੜੀ ਨਹਿਰ ਦੀ, ਉਹ ਵੀ ਵੱਧ ਰਹੀ ਹੈ। ਇਹਦੇ ਨਾਲ ਨਹਿਰਾਂ ਦਾ ਦੋ ਨਹਿਰਾਂ ਜੋਗਾ ਸਿੱਧਵਾਂ ਜਿਵੇਂ 3000 ਕਿਊਸਿਕ ਪਾਣੀ ਵੱਧ ਜਾਣਾ ਹੈ। ਜਿੱਦਾਂ ਲੁਧਿਆਣੇ ਵਾਲੀ ਨਹਿਰ ਆ, ਉਹ ਜੀ ਦੋ ਨਹਿਰਾਂ ਦਾ ਇਹ 'ਚ ਪਾਣੀ ਐਡ ਹੋ ਜਾਣਾ ਤੇ ਪਲੱਸ ਪਾਣੀ ਦਾ ਜਿਹੜਾ ਦੂਜਾ ਲੋਡ ਹੈ ਉਹ ਵੀ ਇਹਦੇ 'ਤੇ ਵੱਧ ਜਾਣਾ। ਇਹਦੇ ਨਾਲ ਦੋਨੋਂ ਫੈਕਟਰਸ ਜਿਹੜੇ ਆ ਬੈਨੀਫੀਸ਼ੀਅਲ ਆ, ਰੀਚਾਰਜਿੰਗ ਘਟਣੀ ਨਹੀਂ ਹੈਗੀ ਇਹਦੇ ਨਾਲ ਜੀ। ਤੇ ਇਹਦੇ ਨਾਲ ਪੂਰੇ ਪੰਜਾਬ ਦੇ ਮਾਲਵੇ ਏਰੀਆ ਨੂੰ ਫਾਇਦਾ ਮਿਲਣਾ ਜੀ।
ਜਿਸ ਤਰ੍ਹਾਂ
ਕਿੱਥੇ ਤੱਕ ਪਾਣੀ ਜਾਣਾ ਇਹਦਾ, 11-12 ਜ਼ਿਲ੍ਹੇ ਹੈਗੇ ਆ, ਉਹਨਾਂ ਨੂੰ ਪੂਰੇ ਨੂੰ ਫਾਇਦਾ ਹੋਣਾ ਜੀ ਇਹਦਾ।
ਤੇ ਜਿਸ ਤਰ੍ਹਾਂ ਕਿ ਹੁਣ ਕਿਸਾਨ ਯੂਨੀਅਨ ਮਤਲਬ ਇਸ ਦਾ ਵਿਰੋਧ ਕਰ ਰਹੀ ਹੈ, ਕੀ ਤੁਸੀਂ ਹੁਣ ਕੰਮ ਨੂੰ ਜਾਰੀ ਰੱਖੋਗੇ ਜਾਂ ਬੰਦ ਕਰੋਗੇ?
ਦੇਖੋ ਜੀ, ਅਸੀਂ ਤਾਂ ਕੰਮ ਨੂੰ ਜਾਰੀ ਹੀ ਰੱਖਣਾ ਹੈ। ਅਸੀਂ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਦੁਬਾਰਾ ਇਹਨਾਂ ਨਾਲ ਕਰਾਂਗੇ ਰਾਬਤਾ, ਅਸੀਂ ਦੁਬਾਰਾ ਵਿਚਾਰ ਕਰਾਂਗੇ ਇਹਨਾਂ ਨਾਲ।
ਹਾਂਜੀ ਪ੍ਰਧਾਨ ਜੀ, ਕੀ ਨਾਂ ਜੀ ਆਪਣਾ?
ਸਵਰਨਜੀਤ ਸਿੰਘ, ਪਿੰਡ ਘੁਲਾਲ।
ਹਾਂਜੀ ਘੁਲਾਲ ਸਾਹਿਬ, ਜਿਸ ਤਰ੍ਹਾਂ ਕਿ ਜੋ ਉੱਥੇ ਨਹਿਰੀ ਮਹਿਕਮੇ ਦੇ ਅਫਸਰ ਖੜ੍ਹੇ ਨੇ, ਉਹਨਾਂ ਦਾ ਕਹਿਣਾ ਕਿ ਵੀ ਸਾਈਡਾਂ ਤੋਂ ਜੋ ਨਹਿਰ ਪੱਕੀ ਕੀਤੀ ਜਾਂਦੀ ਹੈ ਤਾਂ ਸਿਰਫ 13% ਜਿਹੜੀ ਸੀਪੇਜ ਆ, ਪਾਣੀ ਆ, ਉਹ ਇੱਧਰੋਂ ਸਾਈਡਾਂ ਤੋਂ ਮਤਲਬ ਹੁੰਦਾ, ਬਾਕੀ ਜਿਹੜਾ ਮੈਜੋਰਟੀ ਆਫ ਪਾਣੀ ਆ ਜਿਹੜਾ ਉਹ ਥੱਲਿਓਂ ਸਾਈਡ ਸੈਂਟਰ ਚੋਂ ਮਤਲਬ ਥੱਲੇ ਪਰਕੂਲੇਟ ਹੁੰਦਾ ਤੇ ਉਹਦੇ ਨਾਲ ਵਾਟਰ ਟੇਬਲ ਨੂੰ ਕੋਈ ਫਰਕ ਨਹੀਂ ਪਊਗਾ। ਕੀ ਕਹਿਣਾ ਤੁਹਾਡਾ ਇਸ ਬਾਰੇ?
ਬੜੀ ਹਾਸੋਹੀਣੀ ਜੀ ਇਹਨਾਂ ਦੀ ਐਗਜ਼ਾਮਪਲ ਆ। ਤੁਸੀਂ ਵੀ ਦੇਖਦੇ ਹੋ ਅਕਸਰ ਸਾਰੇ ਪਿੰਡਾਂ ਦੇ ਵਿੱਚ ਛੱਪੜ ਨੇ, ਛੱਪੜਾਂ ਦਾ ਪਾਣੀ ਕਿੰਨਾ ਕੁ ਰੀਚਾਰਜ ਹੁੰਦਾ ਥੱਲੇ। ਨਾਲੇ ਹਾਲਾਂਕਿ ਹਰ 2-3 ਸਾਲ ਬਾਅਦ ਪੰਚਾਇਤਾਂ ਛੱਪੜਾਂ ਦੀ ਖੁਦਾਈ ਦੁਬਾਰਾ ਕਰਾਉਂਦੀਆਂ ਨੇ, ਉੱਥੇ ਰੀਚਾਰਜ ਨਹੀਂ ਹੁੰਦਾ।
ਹਾਂਜੀ,
ਪਹਿਲਾਂ ਆਗੂ ਦੱਸ ਗਏ ਨੇ ਵੀ ਅਸੀਂ ਕੱਦੂ ਕਰ ਦਿੰਦੇ ਹਾਂ, ਜਦੋਂ ਕੱਦੂ ਹੋ ਗਿਆ ਫਿਰ ਉਹ ਰੀਚਾਰਜਿੰਗ ਰੁਕ ਜਾਂਦੀ ਆ ਸਾਡੇ ਖੇਤ ਦੇ ਵਿੱਚ ਵੀ, ਸਿਲਟ ਜਮ੍ਹਾਂ।
ਸਿਲਟ ਜਮ੍ਹਾਂ ਹੋ ਜਾਂਦੀ ਹੈ ਉਹਦੇ 'ਚ।
ਇਹ ਹੁਣ ਪਹਾੜਾਂ ਤੋਂ ਬਾਰਿਸ਼ ਆਉਣੀ ਆ, ਵੈਸੇ ਵੀ ਤੁਸੀਂ ਵੜ ਜਾਓ ਇੱਥੇ ਕਹੀ ਦਾ ਟੱਕ ਮਾਰੋ ਪੱਥਰ ਨਿਕਲਣਾ ਥੱਲਿਓਂ।
ਹੂੰ ਹੂੰ
ਇੱਥੇ ਰੀਚਾਰਜ ਨਹੀਂ ਹੋਣਾ ਉਹਨਾਂ ਲਗਾ ਜਿੰਨਾ ਕਿ ਸਾਈਡਾਂ ਤੋਂ ਰੀਚਾਰਜ ਹੋਣਾ ਹੋਊਗਾ, ਬਹੁਤ ਥੋੜ੍ਹਾ।
ਹੂੰ ਹੂੰ
ਜਿੰਨੇ ਅੰਕੜੇ ਨਾ ਇਹ ਦਿਖਾ ਰਹੇ ਨੇ ਸਾਨੂੰ, ਅਸੀਂ ਵੀ ਖੇਤੀ ਕਰਨ ਵਾਲੇ ਆ, ਅਸੀਂ ਖੇਤ ਦੇ ਵਿੱਚ ਖਾਲ ਪਾ ਲਈਏ, ਖਾਲ ਵੱਟ ਤੋਂ ਇੱਕ ਇੱਕ ਕਰਮ ਦੂਰ ਤੱਕ ਸੇਮ ਖਾਲ ਦੇ ਦਿੰਦਾ, ਸਾਨੂੰ ਨਜ਼ਰ ਆਉਂਦੀ ਹੁੰਦੀ ਹੈ ਵੀ ਇੱਥੇ ਤੱਕ ਪੈਰ ਨਹੀਂ ਧਰਿਆ ਜਾਂਦਾ।
ਹਾਂਜੀ, ਬਿਲਕੁਲ, ਹਾਂਜੀ,
ਇਹ ਹੁਣ ਗੱਲਾਂ ਸਾਡੇ ਕੋਲ ਪ੍ਰੈਕਟੀਕਲ ਗੱਲਾਂ ਨਾ, ਇਹਨਾਂ ਕੋਲ ਥਿਊਰੀ ਆ, ਇਹ ਥਿਊਰੀ ਤੇ ਚੱਲਦੇ ਨੇ।
ਹੂੰ। ਦੂਸਰਾ ਇਹਨਾਂ ਦਾ ਕਹਿਣਾ ਕਿ ਵੀ ਜੋ ਪਾਣੀ ਹੈ ਪੰਜਾਬ ਦਾ, ਇਹ ਵਾਟਰ ਕਪੈਸਿਟੀ ਵਧਾਉਣਾ ਚਾਹੁੰਦੇ ਨੇ, ਵੀ ਕੀ ਕਿਸਾਨ ਆਗੂ ਚਾਹੁੰਦੇ ਨੇ ਕਿ ਪੰਜਾਬ ਦਾ ਪਾਣੀ ਰਾਜਸਥਾਨ ਨੂੰ ਜਾਵੇ?
ਦੇਖੋ, ਰਾਜਸਥਾਨ ਦੀ ਤਾਂ ਗੱਲ ਦੂਰ ਆ, ਮੈਂ ਤੁਹਾਨੂੰ ਇੱਥੇ ਢੰਡੇ ਪਿੰਡ ਦੇ ਨਾਲ ਇੱਕ ਸੈਂਫਲ ਆ, ਉੱਥੋਂ ਇਹਨਾਂ ਨੇ ਜਦੋਂ ਸਾਡਾ ਦਿੱਲੀ ਸੰਘਰਸ਼ ਚੱਲਦਾ ਸੀ, ਇੱਕ ਉੱਥੋਂ ਸੂਆ ਸੀ, ਕੱਸੀ ਕਹਿ ਦਿੰਦੇ ਜਿਹਨੂੰ, ਉਹ ਜਾਂਦਾ ਸੀ ਆਪਣੇ ਬੁੱਢੇ ਨਾਲੇ ਤੱਕ, ਉਹਨੂੰ ਹੋਰ ਚੌੜਾ ਕਰਕੇ 600 ਕਰੋੜ ਦਾ ਪ੍ਰੋਜੈਕਟ ਸੀ ਉਹ, 600 ਕਰੋੜ ਵੀ ਸਾਡਾ ਖਰਚਿਆ, ਉੱਥੋਂ ਉਹਦੇ ਵਿੱਚ 200 ਕਿਊਸਕ ਫੁੱਟ ਪਾਣੀ, 200 ਕਿਊਸਕ ਫੁੱਟ ਹੀ ਘੱਟ ਫੁੱਟ ਪਾਣੀ ਘੱਟ ਨਹੀਂ ਹੁੰਦਾ।
ਹਾਂਜੀ, ਠੀਕ ਹੈ ਜੀ। ਹਾਂਜੀ, ਬਿਲਕੁਲ ਜੀ।
ਉਹ ਗੰਦੇ ਨਾਲੇ ਦਾ ਜਿਹੜਾ ਕਿ ਸਾਡਾ ਬੁੱਢਾ ਦਰਿਆ ਸੀ, ਗੰਦੇ ਉਹਨੂੰ ਗੰਦਾ ਪਾਣੀ ਨੂੰ ਅੱਗੇ ਧੱਕਣ ਲਈ 200 ਕਿਊਸਕ ਫੁੱਟ ਐਨ ਬਿਲਕੁਲ ਸਾਫ਼ ਪਾਣੀ ਪਾ ਦਿੱਤਾ। ਅੱਜ ਇਹ ਗੱਲਾਂ ਕਰਦੇ ਨੇ ਹੋਰ ਵਧਾਉਣ ਦੀਆਂ, ਇਹ ਤਾਂ ਪਹਿਲਾਂ ਘਟਾ ਚੁੱਕੇ ਨੇ 200 ਕਿਊਸਕ ਫੁੱਟ ਪਾਣੀ ਤਾਂ ਇਹਦਾ।
ਲੱਗਦਾ ਕਿ ਵੀ ਜੋ ਪੰਜਾਬ ਸਰਕਾਰ ਹੈ, ਉਹ ਪੰਜਾਬ ਦੇ ਜੋ ਕਿਸਾਨ ਨੇ, ਜੋ ਪੰਜਾਬ ਦੇ ਵਸਨੀਕ ਨੇ, ਉਹਨਾਂ ਨਾਲ ਧੱਕਾ ਕਰ ਰਹੀ ਹੈ?
ਬਿਲਕੁਲ ਧੱਕਾ ਕਰਿਆ। ਦੇਖੋ, ਇੱਕ ਧੱਕਾ ਇੱਥੇ ਹੋਰ ਦੱਸ ਦਿੰਦੇ ਹਾਂ ਤੁਹਾਨੂੰ। ਇਹ ਨਹਿਰ ਦੇ ਵਿੱਚੋਂ ਸਾਨੂੰ ਸਿੰਚਾਈ ਲਈ ਇੱਕ ਤੁਪਕਾ ਵੀ ਅਲਾਊਡ ਨਹੀਂ ਹੈਗਾ ਸਾਡੀ ਇਸ ਬੈਲਟ ਨੂੰ। ਪਿੱਛੇ ਅਸੀਂ ਸੰਪਰਕ ਵੀ ਕਰਿਆ ਇਹਨਾਂ ਨਾਲ, ਉਦੋਂ ਇਹਨਾਂ ਨੇ ਬਿਲਕੁਲ ਮਨਾ ਕਰਤਾ। ਅੱਜ ਹੁਣ ਕਹਿੰਦੇ ਨੇ ਪ੍ਰਪੋਜ਼ਲਾਂ ਦੇ ਦਿਓ। ਪ੍ਰਪੋਜ਼ਲਾਂ ਦੇਵਾਂਗੇ ਜਦ ਨੂੰ ਨਹਿਰ ਪੱਕੀ ਕਰਕੇ ਇੱਥੇ ਦੀ ਟਰਾਂਸਫਰ ਕਰਕੇ ਕਿਤੇ ਹੋਰ ਮਾਰਨੇ ਨੇ। ਪ੍ਰਪੋਜ਼ਲਾਂ ਸਾਡੀਆਂ ਫਾਈਲਾਂ 'ਚ ਪਈਆਂ ਰਹਿ ਜਾਣੀਆਂ ਨੇ।
ਹਾਂਜੀ।
ਸਾਡੇ ਹਿੱਸੇ ਕੀ ਆਉਂਦਾ ਸੀ? ਨਾ ਅਸੀਂ ਇਹਦੇ ਵਿੱਚੋਂ ਪੀਣ ਨੂੰ ਪਾਣੀ ਲੈਂਦੇ ਸੀ, ਨਾ ਅਸੀਂ ਖੇਤੀ ਲਈ ਲੈਂਦੇ ਸੀ। ਸਾਡੇ ਹਿੱਸੇ ਸੀਗਾ ਸਿਰਫ ਰੀਚਾਰਜ ਵਾਟਰ, ਜਿਹਨੇ ਸਾਡੇ ਏਰੀਏ ਨੂੰ ਦਾ ਜਿਹੜਾ ਵਾਟਰ ਲੈਵਲ ਆ ਉਹਨੂੰ ਸਟੇਬਲ ਰੱਖਿਆ ਹੋਇਆ। ਇਹ ਉਹ ਵੀ ਨਹੀਂ ਰਹਿਣ ਦੇਣਾ ਚਾਹੁੰਦੇ ਸਾਡੇ ਕੋਲੇ।
ਤੇ ਹੁਣ ਤੁਹਾਡੀ ਅਫਸਰਾਂ ਨਾਲ ਗੱਲਬਾਤ ਹੋਈ ਆ, ਕੋਈ ਗੱਲ ਸਿੱਟੇ ਤੇ ਪਹੁੰਚੀ ਆ ਕਿਤੇ?
ਨਹੀਂ, ਫਿਲਹਾਲ ਸਿੱਟੇ ਤੇ ਨਹੀਂ ਪਹੁੰਚੀ। ਬਸ ਸਿੱਟੇ ਤੇ ਤਾਂ ਇੰਨਾ ਹੀ ਪਹੁੰਚੀ ਆ, ਉਹ ਵੀ ਬਹੁਤ ਮੁਸ਼ਕਲ ਨਾਲ। ਇਹਨਾਂ ਨੇ ਕਹਿੰਦੇ ਹਾਂ ਬੰਦ ਕਰਾ ਦਿੱਤਾ, ਪਰ ਇੱਥੇ ਇੱਥੇ ਬੰਦ ਕਰਾਇਆ। ਅਜੇ ਜਿਹੜੀਆਂ ਸਾਈਡਾਂ ਤੇ ਹੋਰ ਚੱਲ ਰਹੀਆਂ ਨੇ, ਉਹਦੀ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੋਈ ਵੀ ਉਹ ਬੰਦ ਹੋ ਗਿਆ ਜਾਂ ਨਹੀਂ ਹੋਇਆ।
ਅਗਲਾ ਐਕਸ਼ਨ ਕੀ ਹੋਊ ਤੁਹਾਡਾ, ਪ੍ਰਧਾਨ ਜੀ?
ਅਗਲਾ ਐਕਸ਼ਨ ਅੱਜ ਇਸ ਮੁੱਦੇ ਤੇ ਲਗਾਤਾਰ ਖਨੌਰੀ ਵਿਖੇ, ਜਿੱਥੇ ਸਾਡੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਸਪੈਸ਼ਲ ਮੀਟਿੰਗ ਚੱਲ ਰਹੀ ਆ ਪੂਰੇ ਪੰਜਾਬ ਦੀ, ਤੇ ਉੱਥੋਂ ਜੋ ਮਤਲਬ ਨਿਕਲ ਕੇ ਆਊਗਾ, ਜੋ ਫੈਸਲਾ ਆਊਗਾ, ਇਹ ਵੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਨੂੰ ਭਰੋਸੇ 'ਚ ਲੈ ਕੇ ਅਸੀਂ ਮਤਲਬ ਵੀ ਆਹ ਕੰਮ ਹੋ ਰਿਹਾ, ਆਵਾਜ਼ ਉਠਾਈ ਆ, ਉੱਥੋਂ ਜੋ ਆਦੇਸ਼ ਹੋਊਗਾ ਸਾਨੂੰ ਉਹਦੇ ਤੇ ਫੁੱਲ ਚੜਾਵਾਂਗੇ।
ਆਪਣਾ ਅਫਸਰ ਨੇ ਕਿ ਉਹਨਾਂ ਨੂੰ ਬਿਨਾਂ ਦੱਸੇ ਕੰਮ ਸ਼ੁਰੂ ਹੋ
ਆਹ ਦੇਖੋ, ਇੱਕ ਮਿੰਟ, ਆਹ ਦੇਖੋ ਜਰਾ, ਆਹ ਦੇਖੋ, ਯੈਲੋ ਨੋਟੀਫਿਕੇਸ਼ਨ ਦਾ ਮਤਲਬ ਬੈੱਡ ਪੱਕਾ ਸਾਈਡ ਲਾਈਨ ਹੈ ਨਾ ਇਹਦੇ।